ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਡਾ ਨਵਾਂ YouTube vlog channel subscribe ਕਰੋ।
ਅੱਗੇ। ਸਤਿ ਸ਼੍ਰੀ ਅਕਾਲ ਦੋਸਤੋ, ਆਹ ਮੁੰਡਾ ਗੋਰਾ ਅਨੰਦਪੁਰ ਸਾਹਿਬ ਦੀ ਧਰਤੀ ਦਾ।
ਸੰਗਦਾ ਕਹਿੰਦੀ ਉਦਾਂ ਤੂੰ ਕਬੱਡੀ ਪਲੇਅਰ।
ਮੈਂ ਨਹੀਂ, ਸਾਲੇ ਦੀ ਆਵਾਜ਼ ਨਹੀਂ ਆਈ।
ਤੂੰ ਸਾਲਿਆ ਲਾਈਟਰ ਵਿੱਚ ਖੁੱਲੇ ਛੱਡੀ ਜਾਂਦਾ ਸਾਲਿਆ, ਬੈਲਟ ਖੋਲ ਲਿਆਂਦਾ, ਤੂੰ ਕੱਢਦਾ ਹੈ ਹੀ ਨਹੀਂ।
ਹੁਣ ਨਹੀਂ ਜਾਂਦਾ ਗੋਰਾ ਘੰਟਾ ਇੱਕ ਘਰ ਨੂੰ।
ਤੈਨੂੰ ਮੈਂ ਨਾਲੇ ਬੈਲਟ ਨੂੰ ਗਿਆ ਤਾਂ ਉਹ ਲਿਆ ਦੀ ਹਾਲੇ ਜੀ।
ਜ਼ਿਆਦਾ ਇਹ ਟੁੱਟ ਜਾਂਦੀ।
ਸਿੱਧਾ ਕਹਿੰਦੇ ਕੱਢ ਦੇ ਬੈਗ ਚੋਂ।
ਲਾ ਲਾ, ਲੈ ਲਾ, ਇਹਨੂੰ ਰੱਖ ਲੈ।
ਜਦੋਂ ਨਾ ਨਾ ਵੀ ਇਹਨਾਂ ਫੇਰ ਵੀ ਰੱਖਣੀ ਦੀ
ਉਹ ਤਾਂ ਮੈਨੂੰ ਪਤਾ ਹੀ ਆ ਵੀ ਸ਼ਰਮ ਦਾ, ਤਾਂ ਹੀ ਆਪੇ ਵਿੱਚ।
ਨਹੀਂ, ਆਹ ਗੱਲ ਵੀ, ਆਹ ਗੱਲ ਕਹਿਣੀ
ਇਹ ਕਹਿਣੀ ਨਹੀਂ ਚਾਹੀਦੀ ਏਦਾਂ।
ਆਹ ਤਾਂ ਨਹੀਂ ਕਹਿਣੀ ਚਾਹੀਦੀ, ਕਹਿਣੀ ਆ। ਉਹ ਸੋਚਦਾ ਮੈਂ ਕਹੂਗਾ, ਬੋਲੂਗਾ, ਬੋਲੂਗਾ।
ਮੈਂ ਇਹ ਦੇਖਦਾ ਕਿੱਥੇ ਤੱਕ ਐਂਡ ਹੋ ਰਿਹਾ ਇਹਦਾ।
ਕਿੱਥੇ ਕਿ ਜਾ ਕੇ ਟੁੱਟੂਗੀ।
ਗੋਰੇ, ਤੇਰਾ ਬਲੌਗ ਬਣਦਾ ਪਿਆ।
ਮੈਨੂੰ ਪਤਾ ਪਾਣੇ ਵਾਲਾ ਤਾਂ ਤੂੰ ਹੈ ਨਹੀਂ।
ਪਾ ਦੇਣਾ ਮੈਂ।
ਓਏ।
ਮੇਰੀ ਚੜ੍ਹਾਈ ਕਰਾਣੀ ਆ, ਸਾਬੀਆਂ ਬੁਲਾਣਾ ਛੱਡ ਦੇਣਾ ਫਿਰ।
ਆਹੋ ਨਾ, ਤੂੰ ਹਵਾ ਕਰ ਜਾਣੀ।
ਹਵਾ ਕਾਹਦੀ ਸਾਲਿਆ?
ਉਹ ਚੁੱਪ ਕਰ ਜਾ, ਇੱਕ ਵਿਊ ਨਹੀਂ ਆਉਣਾ, ਉਹ ਵੀ ਤੇਰਾ ਆਪਦਾ ਹੋਣਾ ਇੱਕ ਵਿਊ।
ਹੁਣ ਜੇ ਮੈਂ ਲਗੇ ਮਾੜਾ ਵੀ ਵਿੱਚ ਆ ਜਾਣਾ, ਹੁਣ ਕਹਿਣਾ ਭਾਜੀ ਬਲੌਗ ਡਿਲੀਟ ਕਰ ਦੋ, ਉਹ ਚਵਲ ਬੰਦਾ ਆ ਗਿਆ ਤੇਰੇ। ਐਂ ਦੇਖ ਲੈ, ਜਿਹਦਾ ਕੁੱਟ ਕੇ ਬਿਠਾ ਲਿਆ ਬੰਦਾ।
ਇਹ ਸਾਡਾ ਰੌਣਕੀ ਬੰਦਾ।
ਬਸ ਕਰ।
ਬਸ ਕਰ, ਕਿੱਧਰ?
ਇਹ ਥੋੜਾ ਜਿਹਾ ਸਿੱਧਰਾ ਵੀ ਆ। ਆਹ ਦੇਖੋ, ਪੈਰਾਂ 'ਚ ਆਹ ਟੇਪ ਪਾਈ ਫਿਰਦਾ।
ਇਹਨੂੰ ਬੰਨ ਕੇ ਰੱਖਣਾ ਪੈਂਦਾ।
ਮੈਂ ਦੱਸਦਾ ਆਪਣੇ ਪਿੰਡ ਵਾਲੇ ਮੁੰਡੇ ਦੀ ਗੱਲ।
ਸੁਣੋ ਝੂਠ।
ਮੈਂ ਹੁਣ ਵਿੱਚੇ ਲੱਗ ਪਿਆ ਬਣਾਉਣ ਗੋਡੇ ਦਾ ਨਹੀਂ ਗਿਆ ਨਹੀਂ ਹੁੰਦਾ।
ਸਾਰਾ ਕੁਝ ਪਿੰਡ
ਨਹੀਂ ਹੋਇਆ ਗੋਡੇ ਦਾ ਆਪਰੇਸ਼ਨ।
ਹਾਂ।
ਤਾਂ ਜਾਣੀ ਨਾਲ ਪਿੰਡ ਦੇ ਮੁੰਡੇ ਖੇਡਦੇ ਸੀ, ਅਸੀਂ ਉਹਦੀ ਮੋਟਰ 'ਤੇ ਰੱਖਿਆ ਜਾਣੀ ਰਾਤ ਨੂੰ ਨਹਾ ਕੇ। ਦੂਏ ਦਿਨ ਉਹਨੂੰ ਪੁੱਛਿਆ, ਮੈਂ ਕਿਹਾ, "ਯਾਰ ਮੇਰਾ ਗੋਡੇ ਵਾਲਾ ਕਿੱਥੇ?" "ਉਹ ਅੱਛਾ, ਤੇਰਾ ਲੀਗਾਮੈਂਟ, ਉਹ ਸਾਡੇ ਘਰੀ ਵੀ ਆ, ਉਹ ਸਾਡੇ ਘਰੀ ਵੀ ਆ," ਕਹਿੰਦਾ। ਮੈਂ ਕਿਹਾ, "ਤੇ ਗੋਡੇ 'ਚ ਲੀਗਾਮੈਂਟ ਪਾ।"